ਲਿਆ ਲੈ ਮਿੱਤਰਾਂ, ਕਿ ਤੁਹਾਨੂੰ ਮੱਝ ਦਿਖਾਉਣ ਲੱਗੇ ਆਂਗੇ ਤੇ ਨਾਲੇ ਦਿਖਾਵਾਂਗੇ ਤੋਰ ਕੇ ਤੇ ਲਵਾਂਗੇ ਸਾਰੀ ਬਾਈ ਤੋਂ ਡਿਟੇਲ ਆ।
ਓਏ ਆ ਡੰਡਾ ਚੱਕੀ, ਆਪਦੇ ਕੋਲੇ ਰੱਖ ਲਈ, ਡੰਡੇ ਚੱਕ ਕੇ ਲੈ ਜਾ।
ਤੇ ਮੂਹਰੋਂ ਤੁਸੀਂ ਚੈੱਕ ਕਰ ਲਓ ਸਿੰਗ ਕੁਆਲਿਟੀ। ਤੇ ਇੱਧਰ ਬੰਨੀ ਹੋਈ ਸੀ ਬਾਈ ਇੱਧਰ।
ਓਏ ਉਹਦੀ ਮੈਂ ਲਿਆਤਾ ਮਹਾਂ ਕਿਤੇ, ਉਹ ਮੈਂ ਤੋਰੀ ਜਾਂਦਾ ਬਾਈ।
ਤੇ ਲੈਨੇ ਆ ਬਾਈ ਤੋਂ ਸਾਰੀ ਜਾਣਕਾਰੀ।
ਅੱਛਾ, ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ?
ਗੁਰਮੀਤ ਬਾਈ।
ਅੱਛਾ, ਕਿੰਨੇ ਸੂਏ ਆ ਬਾਈ?
ਤੀਜਾ ਸੂਆ ਬਾਈ।
ਤੀਜੇ ਸੂਏ।
ਹਾਂ ਹਾਂ, ਸੂਈ ਆ ਕੱਟੀ ਆ।
ਸੂਈ ਹੋਈ ਆ ਕਿ ਕਿੰਨੇ ਦਿਨ ਹੋ ਗਏ ਬਾਈ?
ਸੂਈ ਨੂੰ ਹੋ ਗਏ 12 13 ਦਿਨ।
ਸੂਈ ਨੂੰ ਹੋ ਗਏ 12 13 ਦਿਨ। ਅੱਛਾ, ਦੁੱਧ ਕਿੰਨਾ ਇਸ ਟਾਈਮ ਬਾਈ?
ਦੁੱਧ 12 ਕਿਲੋ ਬਾਈ।
12 ਕਿਲੋ। ਠੀਕ ਆ। ਚਵਾਈ ਚਵੂਈ ਕਿਵੇਂ ਆ ਬਾਈ?
ਮੈਂ ਇੱਕ ਨੰਬਰ ਪੰਪ ਹੀ ਆ ਬਾਈ।
ਅੱਛਾ, ਮੁੱਲ ਕਿੰਨਾ ਕਰਦਾ ਬਾਈ?
ਮੁੱਲ 1.10।
1,10,000। ਬਾਕੀ ਥੋੜਾ ਘਣਾ ਮਾਣ ਤਾਣ।
ਮੌਕੇ ਤੇ ਹੋ ਜੂ ਮਾਨਤਾ ਨਾ ਜਦੋਂ ਖਿੱਚਾ ਖਿੱਚੀ ਹੋਈ।
ਠੀਕ ਆ। ਲੈ ਮਿੱਤਰੋ, ਮਾਨਸਾ ਮੰਡੀ ਤੇ ਖੜੇ ਆ,
ਪਿੰਡ ਠੂਠਾਂ ਬਾਈ, ਜ਼ਿਲ੍ਹਾ ਮਾਨਸਾ।
ਪਿੰਡ ਠੂਠੇ ਵਾਲੀ, ਜ਼ਿਲ੍ਹਾ ਮਾਨਸਾ। ਠੀਕ ਆ ਬਾਈ। ਲੈ ਮਿੱਤਰੋ, ਇੱਕ ਤੁਹਾਨੂੰ ਝੋਟੀ ਦਿਖਾਉਣ ਲੱਗੇ ਆਂਗੇ ਤੇ ਹੁਣ ਤੁਸੀਂ ਥਣ ਲੇਵਾ ਚੈੱਕ ਕਰ ਲਓ। ਤੇ ਬੰਨ ਦੇ ਬਾਈ, ਬੰਨ ਦੇ। ਬਾਕੀ ਸਿੰਗ ਕੁਆਲਿਟੀ ਚੈੱਕ ਕਰ ਲਓ ਤੇ ਲੈਨੇ ਆ ਬਾਈ ਤਾਂ ਆਪਾਂ ਸਾਰੀ ਡਿਟੇਲ ਆ। ਸਤਿ ਸ਼੍ਰੀ ਅਕਾਲ ਬਾਈ, ਕਿੰਨੇ ਸੂਏ ਬਾਈ ਇਹ? ਦੂਜੇ ਸੂਏ। ਅੱਛਾ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? 14 ਦਿਨ। ਮਗਰ ਇਹਦੇ ਬਾਈ, ਮਗਰ ਇਹਦੇ ਕੱਟਾ ਗਾ। ਅੱਛਾ ਬਾਈ, ਇਸ ਟਾਈਮ ਦੁੱਧ ਕਿੰਨਾ ਗਾ? 14 ਲੀਟਰ। ਚਵਾਈ ਚਬੂਈ ਬਾਈ ਇੱਕ ਨੰਬਰ ਆ। ਅੱਛਾ, ਮੁੱਲ ਕਿੰਨਾ ਕਰਨਾ? ਇੱਕ ਵੀ। ਠੀਕ ਆ। 1,20,000 ਬਾਈ ਮੁੱਲ ਕਰਦਾਗਾ। ਦੂਜੇ ਸੂਏ ਹੈਗੀ। ਮਗਰ ਬਾਈ ਕੱਟੀ ਕੇ ਮਗਰ ਇਹਦੇ ਕੱਟਾਗਾ, ਚੈੱਕ ਕਰ ਲਿਓ। ਨਾਂ ਕੀ ਹੈ ਬਾਈ ਆਪਣਾ? ਬਲਜੀਤ। ਪਿੰਡ ਨੰਗਲ। ਕਿਹੜਾ ਹਾਈ ਦੇ 15 ਲੀਟਰ ਦਿਖਾ ਨਾ ਬਾਈ ਫਿਰ ਵੀ। ਇਹਦੇ ਥੱਲੇ ਬਾਈ 15 ਲੀਟਰ ਦੁੱਧ ਹੈਗਾ। ਪਿਓਰ ਮੋਹਰਾ ਚ ਆ ਗਈ ਇਹ ਜਿਹੜੀ ਤੁਹਾਨੂੰ ਹੁਣ ਦਿਖਾਉਣ ਲੱਗਿਆਂਗੇ। 15 ਲੀਟਰ ਦੁੱਧ ਆ ਇਹਦੇ ਥੱਲੇ ਬਾਈ।
ਇਸ ਟਾਈਮ ਇਹ ਥੱਲੇ ਬਈ 15 ਲੀਟਰ ਦੁੱਧ ਹੈਗਾ ਤੇ ਹੋਰ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਆਗੇ। ਤੇ ਇਹ ਕਿੰਨਵੇਂ ਸੂਏ ਆ ਬਾਈ? ਇਹ ਦੂਜੇ ਸੂਏ ਹੁਣ ਸੂਈ ਆ। ਮਗਰ ਇਹਦੇ ਬਾਈ, ਮਗਰ ਇਹਦੇ ਕੱਟੀ। ਕਿੰਨੇ ਦਿਨ ਹੋ ਗਏ ਬਾਈ? ਕਿੰਨੇ ਦਿਨ ਹੋ ਗਏ
ਇਹਨੂੰ ਬਾਈ?
ਇਹਨੂੰ? 17 ਦਿਨ। 14 ਕਿੰਨਾ ਕਿਹਾ, 14 ਕਿ 15 ਲੀਟਰ ਦੁੱਧ ਤਿਆਰ ਹੈਗਾ। ਚਬਾਈ ਚਬੂਈ ਇਹਦੀ ਵੀ ਓਕੇ ਪੂਰੀ। ਇਹਦਾ ਮੁੱਲ ਕਿੰਨਾ ਕਰਦਾ ਬਾਈ?
ਇਹਦਾ 1.25 ਵੀਰੇ।
1,25,000। ਠੀਕ। ਲੈ ਵੀ ਮਿੱਤਰ, ਕੁਛ ਨੂੰ ਹੋਰ ਦਿਖਾਉਣ ਲੱਗੇ ਹੈਗੇ। ਬਹੁਤ ਹੀ ਸੋਹਣੀ ਝੋਟੀ ਹੈਗੀ ਤੇ ਕਰਾਂਗੇ ਆਪਾਂ ਬਾਈ ਨਾਲ ਗੱਲਬਾਤ, ਲਵਾਂਗੇ ਜਾਣਕਾਰੀ ਪੂਰੀ ਫੁੱਲ। ਬਾਕੀ ਇਹਦੇ ਤੁਸੀਂ ਸਿੰਗ ਕੁਆਲਿਟੀ ਚੈੱਕ ਕਰ ਲਓ। ਕੱਟਰੂ ਥੋੜਾ ਜਿਹਾ ਪਰਾਂ ਨਹੀਂ ਆਂਦੀ ਹੈਗੀ ਬਾਈ, ਥੋੜਾ ਡਰਦੀ ਵੀ ਹੈ ਕੈਮਰੇ ਤੋਂ। ਸਿੰਗਾਂ ਦੀ ਕੁਆਲਿਟੀ ਚੈੱਕ ਕਰ ਲਓ ਬਾਈ ਪੂਰੀ। ਬਾਕੀ ਥਣ ਥੁਣ ਬਾਈ ਪੂਰੇ ਵਧੀਆ ਨੇਗੇ। ਤੇ ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਬਾਈ ਤੇਰਾ?
ਸੋਨਾ ਸਿੰਘ ਜੀ।
ਸੋਨਾ ਸਿੰਘ। ਕਿੰਨਵੇਂ ਸੂਏ ਬਾਈ ਇਹ? ਪਹਿਲਣ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ 7 ਦਿਨ ਹੋ ਗਏ।
7 ਦਿਨ ਹੋ ਗਏ ਸੂਈ ਨੂੰ। ਮਗਰ ਬਾਈ ਇਹਦੇ?
ਕੱਟਾ ਜੀ।
ਮਗਰ ਇਹਦੇ ਕੱਟਾ ਗਾ। ਆਹ ਹੀ ਹੈ ਇਹਦਾ?
ਹਾਂਜੀ ਹਾਂਜੀ।
ਅੱਛਾ, ਇਸ ਟਾਈਮ ਬਾਈ ਦੁੱਧ ਕਿੰਨਾ ਇਹਦੇ?
ਦੁੱਧ 9 ਲੀਟਰ।
9 ਲੀਟਰ। ਠੀਕ ਆ, 9 ਲੀਟਰ ਮਿੱਤਰੋ ਦੁੱਧ ਹੈਗਾ। ਚਵਾਈ ਚਬੂਈ ਬਾਈ?
ਜਿਵੇਂ ਓਕੇ।
ਅੱਛਾ, ਮੁੱਲ ਕਿੰਨਾ ਕਰਦਾ?
ਮੁੱਲ 1.45 ਕਰੀ।
1,45,000 ਰੁਪਏ ਬਾਈ ਮੁੱਲ ਕਰਦਾਗਾ। ਬਾਕੀ ਬਈ ਮੌਕੇ ਦੇ ਮਾਣ ਤਾਣ। ਠੀਕ ਆ ਬਈ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਾਕੀ ਸ਼ੌਕੀਨ ਝੋਟੀ ਆ ਗਈ। ਘਰ ਦੀ ਆ ਬਾਈ ਆਪਣੇ?
ਹਾਂਜੀ, ਘਰ ਦੀ ਹੈ।
ਘਰ ਦੀ ਆ ਬਾਈ ਦੀ ਆਪਣੇ। ਠੀਕ ਆ ਬਾਈ। ਲੈ ਮਿੱਤਰ, ਇੱਕ ਤੁਹਾਨੂੰ ਬੱਚਾ ਦਿਖਾਉਣ ਲੱਗੇ ਆਂਗੇ ਤੇ ਸਿੰਗ ਕੁਆਲਿਟੀ ਤੁਸੀਂ ਚੈੱਕ ਕਰ ਲਓ। ਬਾਕੀ ਇਹਦੇ ਟੈਸਟੀਕਲ ਚੈੱਕ ਕਰ ਲਓ ਬਾਈ, ਪੂਰੇ ਵਧੀਆ ਨੇਗੇ। ਸਾਲ ਦਾ ਇਹ ਹੋ ਗਿਆ ਤੇ ਮਾਂ ਦਾ ਦੁੱਧ ਹੈਗਾ ਬਾਈ 20 ਲੀਟਰ, ਘਰੇ ਖੜੀ ਹੈਗੀ ਤੇ ਭੀਮ ਦਾ ਇਹ ਹੈਗਾਗਾ। ਤੇ ਮੁੱਲ ਬਾਈ 70,000 ਰੁਪਇਆ ਕਰਦਾ ਹਨਾ ਬਾਈ? ਮੁੱਲ ਬਾਈ 70,000 ਰੁਪਇਆ ਕਰਦਾਗਾ। ਬਾਕੀ ਤੁਸੀਂ ਚੈੱਕ ਕਰ ਲਓ, ਪੂਰੇ ਸਾਲ ਦਾ ਹੋਇਆ ਹਜੇ, ਖੀਰਾ ਬੱਚਾ ਹੈਗਾ। ਬਾਕੀ ਰਾਜੀ ਰੂਜੀ ਪੂਰਾ ਗਾ ਬਾਈ। ਲੈ ਮਿੱਤਰ, ਇੱਕ ਤੁਹਾਨੂੰ ਹੋਰ ਦਿਖਾਉਣ ਲੱਗੇ ਆਂਗੇ ਮੱਝ ਆਪਾਂ। ਸਿੰਗ ਕੁਆਲਿਟੀ ਚੈੱਕ ਕਰ ਲਓ ਤੇ ਸਾਰੀ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਸਿੰਗ ਸੁੰਗ ਪੂਰਾ ਓਕੇ ਆ ਗਈ। ਬਾਕੀ ਸਾਰੀ ਆਪਾਂ ਜਾਣਕਾਰੀ ਲਵਾਂਗੇ।
ਕਿੰਨਵੇਂ ਸੂਏ ਬਾਈ ਇਹ? ਪਹਿਲਾ ਸੂਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਸੂਈ ਨੂੰ 15 ਦਿਨ ਹੋ ਗਏ। ਮਗਰ ਬਈ ਇਹਦੇ ਕੱਟਾ, ਮਗਰ ਇਹਦੇ ਕੱਟੀ ਹੈਗੀ। ਤੇ ਦੁੱਧ ਕਿੰਨਾ ਬਾਈ ਇਸ ਟਾਈਮ ਇਹਦੇ? 12 ਲੀਟਰ। ਮੁੱਲ ਕਿੰਨਾ ਕਰਦਾ ਬਾਈ? 1,30,000 ਰੁਪਇਆ। ਕਿਹੜਾ ਪਿੰਡ ਹੈਗਾ? ਸੂਰਤੀਆ। ਠੀਕ ਆ ਬਾਈ।
ਤੇਰੀ ਠੀਕ ਹੈ।
ਲੈ ਮਿੱਤਰ, ਇੱਕ ਮੱਝ ਤੁਹਾਨੂੰ ਹੋਰ ਦਿਖਾਉਣ ਲੱਗੇ ਆਂਗੇ।
ਆ ਨਾ ਨਾ ਤਾਂ ਰਾਗਾ ਆ ਲੈ ਰਹੀ।
ਤੇ ਆਇਆ ਬਾਈ, ਕੋਈ ਨਾ ਕੋਈ ਨਾ, ਸੰਗਣਾ ਆ।
ਆ ਜਾ ਫੜ ਲੈ ਮੇਰਾ ਤਾਂ ਨਾ ਤਾਂ ਬਣਾ ਵਗ ਜਾ ਤਾਂ ਫੜ ਲੈ ਮੇਰਾ, ਮੈਂ ਬੋਲ ਦੇ।
ਲੈ ਮਿੱਤਰੋ, ਪੂਰੀ ਵੱਡੀ ਮੱਝ ਦਿਖਾਉਣ ਲੱਗੇ ਆਂਗੇ। ਮੋੜਨੇ ਆ ਬਾਈ,
ਚੌਥਾ ਦਿਨ ਹੈ ਬਾਈ।
ਇੱਕ ਮਿੰਟ,
11 ਕਿਲੋ ਤਿਆਰ।
ਇੱਕ ਮਿੰਟ ਖੜ ਜਾ, ਇੱਕ ਮਿੰਟ। ਕਿੰਨੇ ਸੂਏ ਇਹ?
ਤੀਜਾ।
ਤੀਜੇ ਸੂਏ ਆ ਗਈ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਤੀਜਾ ਦਿਨ ਹੈ ਜਾ।
ਤੀਜਾ ਦਿਨ, ਤੀਜੇ ਸੂਏ, ਤੀਜੇ ਦਿਨ ਹੀ।
11 ਲੀਟਰ ਤਿਆਰ।
11 ਲੀਟਰ ਤਿਆਰ ਆ ਗਿਆ। ਮਗਰ ਬਈ ਇਹਦੇ?
ਕੱਟੀ ਕੱਟੀ।
ਮਗਰ ਇਹਦੇ ਕੱਟੀ ਹੈਗੀ ਮਿੱਤਰੋ। ਚਵਾਈ ਚਵੂਈ ਕਿਵੇਂ ਆ ਬਾਈ?
ਜਮੀ ਓਕੇ।
ਅੱਛਾ, ਮੁੱਲ ਕਿੰਨਾ ਕਰਦਾ ਬਾਈ? 1,30,000 ਰੁਪਇਆ ਬਾਈ ਮੁੱਲ ਕਰਦਾ ਹੈਗਾ। ਤੇ ਬਾਈ ਕੋਲੇ ਦੋ ਨਗ ਹੋਰ ਖੜੇ ਤਿੰਨ ਬਾਈ। ਆ ਇਹਦੀ ਵੀ ਦੱਸ ਡਿਟੇਲ ਬਾਈ ਖੋਲ ਕੇ।
ਸਾਰੀ ਭਾਰੇ ਖੜੀ ਮੈਂ ਪਿੰਡ ਲਿਖਾ ਲਗਾ ਆਏਗਾ ਆ ਜਾ ਕਰੇਗਾ ਟਾਈਮ ਵੀਡੀਓ ਕੱਟ ਮੈਂ ਸਭ ਕੇ ਨਹੀਂ ਆ ਰਹੀ ਹਮਾਰੇ।
ਲੈ ਮਿੱਤਰੋ, ਤੁਹਾਨੂੰ ਇੱਕ ਹੋਰ ਦਿਖਾਉਣ ਲੱਗੇ ਆਂਗੇ ਝੋਟੀ। ਮੋੜ ਲੈ ਬਾ, ਮੋੜ ਲੈ। ਕਰ ਦਿਆਂਗੇ ਬਾਈ ਨਾਲ ਗੱਲਬਾਤ। ਬਾਈ ਇਹ ਕਿੰਨਵੇਂ ਸੂਏ ਆ? ਦੂਜੇ। ਅੱਛਾ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ? ਸੂਈ ਨੂੰ ਹੋ ਗਏ 8 ਦਿਨ। ਮਗਰ ਜੀ ਇਹਦੇ? ਮਗਰ ਇਹਦੇ ਹੈਗਾ ਮਿੱਤਰੋ ਕੱਟਾ। ਤੇ ਦੁੱਧ ਕਿੰਨਾ ਬਾਈ ਇਹ ਹਲੇ? ਦੁੱਧ ਇਹ ਥੱਲੇ 10 ਲੀਟਰ ਹੈਗਾ। ਮੁੱਲ ਕਿੰਨਾ ਕਰਦਾ ਬਾਈ? 95। ਠੀਕ ਆ। ਅੱਛਾ, ਲੈ ਮਿੱਤਰੋ, ਇੱਕ ਤੁਹਾਨੂੰ ਹੋਰ ਦਿਖਾਉਣ ਲੱਗਿਆ ਝੋਟੀ। ਥਣ ਕੁਆਲਿਟੀ ਲੇਵਾ ਚੈੱਕ ਕਰ ਲਓ। ਤੇ
11 ਕਿਲੋ ਤਿਆਰ।
11 ਕਿਲੋ। ਕਿੰਨੇ ਸੂਏ?
ਪਲੂਣ।
ਪਹਿਲਾਂ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਵੀ 10 11।
10 11, 10 11 ਦਿਨ ਹੋ ਗਏ ਮਿੱਤਰੋ ਸੂਈ ਨੂੰ। ਤੇ ਦੁੱਧ ਕਿੰਨਾ ਬਾਈ? 11 ਕਿਲੋ ਜਮਾ ਤਿਆਰ ਆ। ਠੀਕ ਆ। ਦੋ ਡੰਗ ਚੋ ਕੇ ਦੇਖ ਲਓ। ਮਗਰ ਇਹਦੇ ਬਾਈ? ਮਗਰ ਇਹਦੇ ਕੱਟੀ ਆ। ਇਹਦਾ ਮੁੱਲ ਬਾਈ? 1 ਲੱਖ। ਠੀਕ ਆ।
ਤੇ ਆਹ ਚੌਥੀ ਮੱਝ ਦਿਖਾਉਣ ਲੱਗਿਆ ਬਾਈ, ਇਹਦੀ ਵੀ ਬਾਈ। ਇਹ ਕਿਵੇਂ ਬਾਈ? ਤੀਜਾ ਸੂਆ ਸੂਈ ਆ। ਇਹਦੀ ਵੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਵਾਂਗੇ। ਆ ਜਾ ਬਾਈ, ਆ ਜਾ। ਇਹ ਤੀਜੇ ਸੂਏ ਹੁਣ ਸੂਈ ਆ।
ਹਾਂ ਬਾਈ ਹਾਂ,
11, 8 ਦਿਨ ਹੋ ਗਏ ਸੂਈ ਨੂੰ, 11 ਲੀਟਰ ਦੁੱਧ ਤਿਆਰ ਆ। ਮਗਰ ਇਹਦੇ ਹੈਗੀ ਆ ਕੱਟੀ। ਦੁੱਧ ਕਿੰਨਾ ਬਾਈ?
ਦੁੱਧ 11।
ਦੁੱਧ 11। ਮੁੱਲ ਇਹਦਾ ਬਾਈ?
ਮੁੱਲ 1.25।
1,25,000 ਰੁਪਇਆ। ਠੀਕ ਆ, 1,25,000। ਪਿੰਡ ਕਿਹੜਾ ਵਾ?
ਪਿੰਡ ਟੂੜੀਆਂ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ? ਠੀਕ। ਲੈ ਮਿੱਤਰੋ, ਕਰ ਲਓ ਬਾਈ ਨਾਲ ਕੰਟੈਕਟ। ਬਾਕੀ ਸਾਰੇ ਮੱਝਾਂ ਦੀ ਗਾਰੰਟੀ ਆਪਣੀਆਂ ਦੀ ਬਾਈ?
ਹਾਂ ਯਾਰ,
ਚੋ ਕੇ ਲੈ ਕਰਾਂ।
ਹਾਂ ਹਾਂ, ਚੋ ਕੇ ਲੈ ਜਾ ਉਹਦਾ।
ਦੋ ਡੰਗ ਚੋ ਕੇ ਲੈਣਾ ਦੇਣਾ ਦੂਧ ਤੇ। ਨਹੀਂ ਨਹੀਂ, ਨਕਸ਼ੇ ਦੇਖ ਲੈ ਮੈਂ ਸੰਗੇ।
ਹਾਂ ਹਾਂ ਬਾਈ, ਪੂਰੇ ਸ਼ੌਕੀਨ ਮੱਝਾਂ ਨੇ, ਸ਼ੌਕੀਨ ਝੋਟੀਆਂ ਨੇ ਪੂਰੀਆਂ। ਠੀਕ ਬਾਈ, ਖੋਲ ਲੈ। ਮਿੱਤਰ, ਇੱਕ ਤੁਹਾਨੂੰ ਹੋਰ ਦਿਖਾਉਣ ਲੱਗਿਆਂਗੇ ਝੋਟੀ ਤੇ ਕਰਾਂਗੇ ਸਾਰੀ ਬਾਈ ਨਾਲ ਗੱਲਬਾਤ, ਡਿਟੇਲ ਲਵਾਂਗੇ। ਥਣ ਕੁਆਲਿਟੀ ਤੁਸੀਂ ਚੈੱਕ ਕਰ ਲਓ ਤੇ ਸਿੰਗ ਕੁਆਲਿਟੀ ਚੈੱਕ ਕਰ ਲਓ ਬਾਈ।
ਐ ਨਹੀਂ ਬਾਗ ਜੋ ਖੱਡੇ ਤੇ ਚੜਾਉਣੀ ਪਊ। ਬਾਕੀ ਉਹਦੇ ਕੋਲੇ ਆ ਬਾਈ ਕੋਲੇ, ਉਹਦੇ ਕੋਲੇ।
ਤੇ ਕਰ ਦਿਆਂਗੇ ਬਾਈ ਨਾਲ ਗੱਲਬਾਤ। ਕਿੰਨਵੇਂ ਸੂਏ ਆ ਬਾਈ ਇਹ?
ਇਹ ਪਹਿਲਣ ਆ ਬਾਈ, ਚਾਰ ਦੰਦ ਝੋਟੀ।
ਅੱਛਾ, ਪਹਿਲਣ ਆ ਗਈ। ਕੈ ਦਿਨ ਹੋ ਗਏ ਬਾਈ ਸੂਈ ਨੂੰ?
ਪਹਿਲਣ ਆ। ਇਹਨੂੰ ਸੂਈ ਨੂੰ ਹੋ ਗਏ ਬਾਈ 25-26 ਦਿਨ ਹੁੰਦਾ ਸੂਈ।
25-26 ਦਿਨ। ਮਗਰ ਇਹਦੇ ਬਾਈ?
ਇਹਦੇ ਮਗਰ ਹੈਗਾ ਮੇਲ ਕਾਫ ਬਾਈ।
ਕੱਟਾ?
ਹਾਂ, ਕੱਟਾ।
ਇਹਦੇ ਮਗਰ ਮਿੱਤਰੋ ਕੱਟਾ ਹੈਗਾ।
ਤੇ ਮੂੰਹ ਨੂੰ ਦਿਖਾ ਦੇ।
ਹਾਂ ਹਾਂ, ਥਣ।
ਗਾੜੀ ਗੂੜੀ ਦੀ ਬਹੁਤ।
ਚਬਾਈ ਚਬੂਈ ਓਕੇ ਪੂਰੀ ਬਾਈ?
ਮਹਾ 2.25 ਦੀ ਤਾਂ ਗਾੜੀ ਹੈ ਯਾਰ, 2.25 ਦੀ ਗਾੜੀ ਹੈ ਬਾਈ।
ਅੱਛਾ ਅੱਛਾ। ਦੁੱਧ ਕਿੰਨਾ ਤਿਆਰ ਆ ਬਾਈ?
ਤੇ ਹੁਣ ਦੁੱਧ ਦੇ ਕਦੇ 12 ਕਿਲੋ ਆ ਵੀਰ ਜੀ, 12 ਲੀਟਰ।
12 ਕਿਲੋ?
ਉਹ ਕਰ ਰਹੇ ਮਾੜਾ ਜਿਹਾ।
12 ਕਿਲੋ ਤਿਆਰ ਆ।
12 ਕਿਲੋ ਤਿਆਰ।
ਠੀਕ ਆ। ਮੁੱਲ ਕਿੰਨਾ ਕਰਦਾ ਬਾਈ?
ਮੁੱਲ ਇਹਦਾ ਕਰਦੇ ਆ ਬਾਈ, ਦੇਣ ਲੈਣ ਇੱਕ ਵੀਹ ਦੀ ਦੇ ਦਾਂਗੇ।
1,20,000।
ਹਾਂ, ਲੈਣ ਦੇਣਾ ਇਹ ਆਪਣਾ।
ਲੈਣ ਦੇਣ। ਠੀਕ ਆ ਬਾਈ। ਲੈ ਮਿੱਤਰ, ਕਰ ਲਿਓ ਬਾਈ ਨਾਲ ਕੰਟੈਕਟ। ਲੈ ਮਿੱਤਰੋ, ਇੱਕ ਤੁਹਾਨੂੰ ਮੱਝ ਦਿਖਾਉਣ ਲੱਗੇ ਆਂਗੇ ਤੇ
ਆ ਤੋਰ ਦੇ ਮੱਝ ਕੋਲੇ।
ਥਣ ਥੁਣ ਕੁਆਲਿਟੀ ਤੁਸੀਂ ਚੈੱਕ ਕਰ ਲਓ ਬਾਈ, ਚੱਡਾ। ਤੇ ਬਾਕੀ ਤੁਹਾਨੂੰ ਆਪਾਂ ਖੋਲ ਕੇ ਵੀ ਦਿਖਾਉਣੇ ਆਗੇ।
ਨਹੀਂ ਨਹੀਂ ਭਾਈ ਜੀ, ਸਵਰਨ ਦਰਾ ਭੱਜ ਨਾ ਜਾਵੇ, ਮੈਂ ਵੀਡੀਓ ਬਣਾਉਣੀ
ਕਰਾਂਗੇ ਬਾਈ ਨਾਲ ਸਾਰੀ ਗੱਲਬਾਤ।
ਆ। ਤਾਂ ਡੰਡਾ ਚੱਕ ਲਿਆ ਕੋਲੇ, ਕਈ ਵਾਰੀ ਭੱਜ ਭੁੱਜ ਜਾਂਦੀ ਆ ਉੱਧਰ ਨੂੰ।
ਸਿੰਗ ਚੈੱਕ ਕਰ ਲਓ ਬਾਈ ਤੁਸੀਂ, ਥਣ ਲੇਵਾ ਚੱਡਾ ਸਾਰਾ ਕੁਝ ਚੈੱਕ ਕਰ ਲਓ ਬਾਈ। ਬਾਕੀ ਆਪਣੇ ਚੈਨਲ ਤੇ ਗਾਰੰਟੀ ਵਾਲੀਆਂ ਚੀਜ਼ਾਂ ਹੀ ਆਉਂਦੀਆਂ ਸਾਰੀਆਂ।
ਹਾਂ, ਕਈ ਵਾਰੀ ਉੱਧਰ ਵੜ ਜਾਂਦੀ ਆ ਮੈਸਾਂ 'ਚ।
ਤੇ ਕਰਦੇ ਆ ਬਾਈ ਨਾਲ ਸਾਰੀ ਗੱਲਬਾਤ, ਲੈਨੇ ਆ ਪੂਰੀ ਜਾਣਕਾਰੀ। ਇੰਟਰਵਿਊ ਬਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਆਪਣਾ?
ਬਾਈ ਆਪਣਾ ਨਾਮ ਸਾਵਣ ਸਿੰਘ।
ਅੱਛਾ ਜੀ, ਕਿੰਨੇ ਨਗ ਲੈ ਕੇ ਆਏ ਜੀ ਅੱਜ?
ਦੋ ਨਗ ਲੈ ਕੇ ਆਏ ਬਾਈ ਜੀ।
ਅੱਛਾ, ਇਹਦੀ ਕੀ ਡਿਟੇਲ ਆ ਬਾਈ?
ਇਹਦੀ ਡਿਟੇਲ ਬਾਈ, ਇਹ ਤੀਜਾ ਸੂਆ ਬਾਈ ਜੀ।
ਬਾਈ ਕਿਵੇਂ ਸੂਏ? ਤੀਜੇ ਸੂਏ। ਅੱਛਾ, ਸੂਈ ਹੋਈ ਆ ਬਾਈ?
ਸੂਈ ਹੋਈ ਆ, ਮਗਰ ਕੱਟੀ।
ਕਿੰਨੇ ਦਿਨ ਹੋ ਗਏ ਜੀ?
ਇਹਨੂੰ ਹੋ ਗਏ 15 10 ਕੁ ਦਿਨ।
10 ਦਿਨ ਹੋ ਗਏ ਬਾਈ ਸੂਈ ਨੂੰ ਤੇ ਮਗਰ ਇਹਦੇ ਹੈਗੀ ਆ ਕੱਟੀ। ਇਸ ਟਾਈਮ ਦੁੱਧ ਕਿੰਨਾ ਤਿਆਰ ਹੈ ਜੀ ਥੱਲੇ?
ਦੁੱਧ ਇਸ ਟਾਈਮ 13 ਲੀਟਰ ਤਿਆਰ ਹੈ ਜੀ।
13 ਲੀਟਰ ਦੁੱਧ ਤਿਆਰ ਹੈਗਾ। ਮੁੱਲ ਕਿੰਨਾ ਕਰਦਾ ਬਾਈ?
ਮੁੱਲ 1,10,000 ਕਰਦੇ ਬਾਈ।
ਮੁੱਲ 1,10,000 ਕਰਦੇ ਆ ਬਾਈ, ਜਾਇਜ਼ ਜਿਹਾ ਮੁੱਲ ਕਰਦੇ ਆਗੇ। ਚਵਾਈ ਚਬੂਈ ਬਾਈ ਕਿਵੇਂ ਆ?
ਬਹੁਤ 100 ਨੰਬਰ ਹੈ ਬਾਈ ਜੀ, ਬਹੁਤ ਵਧੀਆ।
ਅੱਛਾ, ਪੂਰੀ ਵਧੀਆ ਬਾਈ ਚਵਾਈ ਹੈਗੀ ਤੇ ਬਾਕੀ ਬਾਈ ਰੇਟ ਵੀ ਜਾਇਜ਼ ਜਿਹਾ ਕਰਦੇ ਨੇਗੇ। ਤੀਜੇ ਸੂਏ ਜੀ? ਤੀਜੇ ਸੂਏ, ਤੀਜੇ ਸੂਏ ਹੁਣ ਸੂਈ ਹੋਈ ਆ ਬਾਈ।
ਤੀਜੇ ਸੂਏ। ਹਾਂਜੀ,
ਲੈ ਮਿੱਤਰੋ, ਮਾਨਸਾ ਮੰਡੀ ਦੇ ਖੜਾ ਕਰ ਲਓ ਬਾਈ ਨਾਲ ਕੰਟੈਕਟ। ਠੀਕ ਹੈ ਜੀ, ਧੰਨਵਾਦ।
ਓਕੇ।
ਲੈ ਮਿੱਤਰੋ, ਕਿਸੇ ਨੂੰ ਹੋਰ ਦਿਖਾਉਣ ਲੱਗੇਗੇ ਮੱਝ ਤੇ ਨਾਲੇ ਦਿਖਾਵਾਂ ਖੋਲ ਕੇ। ਖੋਲੀ ਬਾਈ, ਲਵਾਂਗੇ ਸਾਰੀ ਜਾਣਕਾਰੀ, ਕਿਵੇਂ ਸੂਏ ਆ ਗਈ, ਕਿੰਨਾ ਦੁੱਧ ਆ, ਕਿੰਨਾ ਮਗਰ ਕੀ ਹੈਗਾ। ਮੋੜਦਾ ਬਾਈ, ਮੋੜਦਾ। ਮੀਣੀ ਮੀਣੀ ਕਹਿੰਦੇ ਨੇ ਇਹ, ਮੀਣੀ ਮੱਝ ਆ ਬਾਈ।
ਹਾਂ ਹਾਂ, ਮੀਣਿਆ ਬਾਈ।
ਕਿੰਨੇ ਸੂਏ ਬਾਈ?
ਦੂਜਾ ਸੂਆ ਸੂਈ ਆ ਬਾਈ, ਅੱਜ ਸੱਤਵਾਂ ਦਿਨ ਸੂਈ।
ਦੂਜਾ ਸੂਆ ਸੂਈ ਆ ਤੇ ਅੱਜ 7 ਦਿਨ ਹੋ ਗਏ। ਮਗਰ ਬਾਈ ਇਹਦੇ, ਮਗਰ ਇਹਦੇ ਬਾਈ ਹੈ ਕੱਟਾ। ਤੇ ਬਾਈ ਦੁੱਧ ਕਿੰਨਾ ਹੈਗਾ?
ਉਹ ਤੋਂ ਬਾਈ 10 ਲੀਟਰ ਆ ਬੋਲੇ ਤੇ ਸਾਫ ਹੋ ਕੇ ਜਮਾ।
ਅੱਛਾ, 10 ਲੀਟਰ ਬਾਈ ਦੁੱਧ ਹੈਗਾ। ਹੁਣ ਕੁਆਲਿਟੀ ਚੈੱਕ ਕਰ ਲਓ ਬਾਈ। ਚਵਾਈ ਚਵਾਈ ਬਾਈ।
ਜਮਾ ਓਕੇ ਬਾਈ, ਪੋਲੀ ਆ ਜਮਾ ਸਾਧਨਾ ਇਹਦਾ ਇੱਕ ਦਸ।
ਅੱਛਾ, ਕੀ ਮੁੱਲ ਕਰਦਾ ਬਾਈ? 1,10,000 ਰੁਪਇਆ। ਠੀਕ। ਪਿੰਡ ਕਿਹੜਾ?
ਪਿੰਡ ਕੀਵਾ ਮਿਹਰ ਸਿੰਘ ਦਾ, ਜ਼ਿਲ੍ਹਾ ਮਾਨਸਾ।
ਅੱਛਾ, ਠੀਕ ਆ। ਲੈ ਮਿੱਤਰੋ, ਤੁਹਾਨੂੰ ਦਿਖਾਉਣ ਲੱਗੇ ਝੋਟੀਆਂ ਪੂਰੀਆਂ ਟੌਪ ਟੌਪ ਦੀਆਂ ਤੇ ਕਰਦੇ ਆ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ।
ਬਾਈ ਆ ਬਾਈ ਇਹਦੀ ਕੀ ਡਿਟੇਲ ਆ ਮੱਝ ਦੀ?
ਇਹਦਾ ਇੱਕ ਦਸ ਆ ਛੋਟੇ ਭਾਈ।
ਨਹੀਂ, ਕਿੰਨੇ ਸੂਏ ਹੈਗੇ ਇਹ?
ਇਹ ਦੂਜੇ।
ਦੂਜੇ ਸੂਏ ਹੈਗੇ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਸੂਈ ਨੂੰ ਇਹਨੂੰ ਹੋ ਗਏ ਹੁਣ 7-8 ਦਿਨ।
7-8 ਦਿਨ ਹੋ ਗਏ ਸੂਈ ਨੂੰ। ਇਸ ਟਾਈਮ ਬਾਈ ਦੁੱਧ ਕਿੰਨਾ ਹੈਗਾ?
ਦੁੱਧ 12 ਲੀਟਰ।
12 ਕਿਲੋ। ਠੀਕ ਆ। ਚਬਾਈ ਚਬੂਈ ਕਿਵੇਂ ਆ ਬਾਈ?
ਕਿਵੇਂ?
ਚਬਾਈ ਕਿਵੇਂ ਆ?
ਚਵਾਈ ਓਕੇ, ਨਲਕੇ ਵਰਗੀ ਆ।
ਚਬਾਈ ਪੂਰੀ ਓਕੇ ਹੈਗੀ। ਬਾਕੀ ਤੁਸੀਂ ਸਿੰਗ ਕੁਆਲਿਟੀ ਚੈੱਕ ਕਰ ਲਓ ਬਾਈ।
ਮੁੱਲ ਬਾਈ ਇਹਦਾ?
ਮੁੱਲ 1.10।
1,10,000 ਰੁਪਏ। ਠੀਕ ਆ। ਤੇ ਇਹਦੀ ਕੀ ਡਿਟੇਲ ਆ ਬਾਈ?
ਇਹ ਥੱਲੇ 12-13 ਲੀਟਰ ਦੁੱਧ ਆ। ਇਹ ਵੀ ਦੂਜੇ ਸੂਏ ਆ।
ਦੂਜੇ ਸੂਏ ਆ, 12 ਲੀਟਰ ਦੁੱਧ ਤਿਆਰ ਆ।
ਹਾਂ ਹਾਂ, ਮਗਰ ਕੱਟਾ ਗਾ।
ਮਗਰ ਜੀ ਇਹਦੇ? ਮਗਰ ਇਹਦੇ ਮਿੱਤਰੋ ਕੱਟਾ ਗਾ। ਤੇ ਇਹਦਾ ਬਾਈ ਮੁੱਲ?
ਮੁੱਲ ਇਹਦਾ 1.15।
1,15,000 ਰੁਪਇਆ ਬਾਈ ਇਹਦਾ ਮੁੱਲ ਕਰਦਾਗਾ। ਤੇ ਫੇਸ ਕੁਆਲਿਟੀ ਚੈੱਕ ਕਰ ਲਓ। ਆਪਾਂ ਬਾਕੀ ਤੁਹਾਨੂੰ ਮੂਹਰੋਂ ਵੀ ਦਿਖਾ ਦਾਂਗੇ। ਤੇ ਇਹਦੀ ਕੀ ਡਿਟੇਲ ਆ ਬਾਈ?
ਇਹਦਾ 95,000।
ਇਹਦਾ 95,000 ਰੁਪਇਆ ਬਾਈ ਮੁੱਲ ਕਰਦਾਗਾ। ਕਿੰਨੇ ਸੂਏ ਜੀ ਇਹ?
ਪਹਿਲਣ ਝੋਟੀ ਆ।
ਇਹ ਪਹਿਲਣ ਝੋਟੀ ਆ। ਤੇ ਦੁੱਧ ਬਾਈ ਇਹ ਹਲੇ?
ਦੁੱਧ 10 ਲੀਟਰ।
ਦੁੱਧ 10 ਲੀਟਰ। ਮਗਰ ਬਾਈ ਇਹਦੇ?
ਮਗਰ ਕੱਟੀ ਆ।
ਮਗਰ ਇਹਦੀ ਹੈਗੀ ਆ ਕੱਟੀ ਬਾਈ। ਬਾਕੀ ਤੁਸੀਂ ਸਿੰਗ ਕੁਆਲਿਟੀ ਚੈੱਕ ਕਰ ਲਓ। ਚਬਾਈ ਦੀਆਂ ਸਾਰੇ ਮੱਝਾਂ ਓਕੇ ਨੇ ਬਾਈ।
ਸਾਰੀਆਂ ਓਕੇ ਬਾਈ।
ਇਹਦੀ ਬਾਈ ਕੀ ਡਿਟੇਲ ਆ, ਕਿਵੇਂ ਸੂਏ ਬਾਈ?
ਇਹਦਾ 1.15 ਇਹ ਦੂਜੇ ਸੂਏ ਆ।
ਦੂਜੇ ਸੂਏ ਆ, ਮੁੱਲ ਇਹਦਾ 1,15,000 ਰੁਪਿਆ।
ਮਗਰ ਕੱਟੀ ਆ ਇਹਦੇ ਵੀ।
ਮਗਰ ਇਹਦੇ ਕੱਟੀ ਆ। ਚਬਾਈ ਚਬੂਈ ਬਾਈ?
ਚਵਾਈ ਚਵੂਈ ਪੁੱਛੀ ਨਾ।
ਦੁੱਧ?
ਦੁੱਧ 10 ਲੀਟਰ।
10 ਲੀਟਰ ਆ। ਠੀਕ ਆ। ਵੀ ਆਪਣੀ ਆ?
ਇਹ ਵੀ ਆਪਣੀ ਆ।
ਇਹ ਬਾਈ ਕਿਵੇਂ ਸੂਏ ਆ?
ਇਹ ਦੂਜੇ।
ਇਹ ਦੂਜੇ ਸੂਏ ਆ। ਤੇ ਦੁੱਧ ਬਾਈ ਇਸ ਟਾਈਮ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਦੁੱਧ 11 ਲੀਟਰ। 5 ਦਿਨ।
5 ਦਿਨ ਦਾ?
5 ਦਿਨ।
ਮਗਰ ਜੀ ਇਹਦੇ?
ਮਗਰ ਇਹਦੇ ਵੀ ਕੱਟੀ ਆ।
ਮਗਰ ਇਹਦੇ ਵੀ ਕੱਟੀ ਆ ਬਾਈ। ਠੀਕ ਆ। ਬਾਕੀ ਆਪਾਂ ਤੁਹਾਨੂੰ ਮੂਹਰੋਂ ਦਿਖਾਉਂਦੇ ਆ ਸਾਰਾ ਕੁਝ। ਤੇ ਥੋੜੀ ਘਣੀ ਜਾਣਕਾਰੀ ਆਪਾਂ ਬਾਈ ਤੁਹਾਨੂੰ ਹੋਰ ਲੈ ਕੇ ਦਿੰਨੇ ਆਗੇ। ਬਾਕੀ ਤੁਸੀਂ ਇਹਨਾਂ ਦੇ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ। ਸਿੰਗਾ ਮਗਰ ਇਹਨਾਂ ਦੇ ਬਾਈ ਮੂਹਰੇ ਬੱਚੇ ਬੈਠੇ ਨੇਗੇ। ਤੇ ਕਰਦੇ ਬਾਈ ਨਾਲ ਗੱਲਬਾਤ। ਕੀ ਨਾਮ ਆ ਬਾਈ?
ਅਮਰੀਕ ਸਿੰਘ।
ਪਿੰਡ ਕਿਹੜਾ ਗਾ?
ਆਹੀ ਮਾਨਸਾ।
ਅੱਛਾ, ਮਾਨਸਾ। ਅੱਛਾ। ਲੈ ਮਿੱਤਰੋ, ਤੁਹਾਨੂੰ ਚਾਰ ਪੰਜ ਨਗ ਦਿਖਾਤੇ ਬਾਈ, ਪੰਜ ਨਗ।
ਆਹੋ, ਨਾ ਆਪਣੇ ਨੇ 15 16 ਉਹ ਗਾਂ ਦੇ ਕਰ ਆਏ ਕਿਹੜੀ ਹੁੰਦੇ 15 16 ਆਪਣੇ ਕੋਲ।
ਅੱਛਾ, ਠੀਕ ਆ, ਠੀਕ ਆ, ਠੀਕ ਆ, ਠੀਕ ਆ ਬਾਈ।
ਨਾਜ ਮੰਗਣ ਦੀ ਮੇਰੀ ਬੈਕ ਸਾਈਡ।
ਅੱਛਾ ਅੱਛਾ। ਲੈ ਮਿੱਤਰੋ, ਸਾਰਿਆਂ ਦੀ ਬਾਈ ਦੁੱਧ ਦੀ ਚਵਾਈ ਦੀ ਗਰਾਈ, ਜਿੰਨਾ ਦੁੱਧ ਕਹਤਾ ਬਾਈ ਓਨਾ ਦੁੱਧ ਹੋਊਗਾ।
ਗਰੰਟੀ ਹੈ ਬਾਈ।
ਜਿਹੜੀ ਮੈਂ ਹੈ।
ਦੌਣੀ ਆਪਣੀ ਪੱਕੀ ਆ। ਦੌਣੀ ਆਪਣੀ ਪੱਕੀ ਆ ਉਰੇ।
ਠੀਕ ਆ, ਠੀਕ ਆ। ਬਾਈ ਉਰੀ ਖੜਾ ਹੁੰਦਾਗਾ।
ਹਾਂ,
ਮੂਹਰੇ ਕੈਂਪਰ ਆਏ ਜੇ ਨੇਗੇ। ਇੱਧਰ ਬਾਈ ਬੁਢਲਾਡੇ ਵਾਲਿਆਂ ਦੀ ਉਹ ਲੱਗੀ ਹੋਈ ਹੈਗੀ ਰੱਸਿਆਂ ਦੀ ਦੁਕਾਨ ਜੀ, ਕੋਲੇ ਲਿਖਾਈ ਵਾਲੇ ਨੇਗੇ ਬਾਈ। ਬਾਕੀ ਬਾਈ ਸਾਰੇ ਬਾਈ,
ਖਰਾ ਕੰਮ ਆ ਛੋਟੇ ਭਾਈ ਆਪਣਾ।
ਬਾਕੀ ਬਾਈ ਨੂੰ ਪੁਰਾਣਾ ਕੰਮ ਕਰਦੇ ਨੂੰ ਬਹੁਤ ਟਾਈਮ ਹੋ ਗਿਆ। ਬਾਕੀ ਜਿਹੜੀ ਗੱਲ ਕਹੀਤੀ ਬਾਈ ਉਹ ਗੱਲ ਨਿਕਲੂਗੀ ਇਹ ਬਾਈ।
ਹੋਰ ਨਹੀਂ ਛੋਟੇ ਭਾਈ, ਪੱਕਾ ਕੰਮ ਆ ਆਪਣਾ।
ਹਾਂ, ਐ ਨਹੀਂ ਵੀ 12 ਲੀਟਰ ਵਾਲੀ ਦਾ 15 ਕਹੀਤਾ, 12 ਵਾਲੀ ਦਾ ਝੂਠ ਝੂਠ ਵਾਲਾ ਕੰਮ ਨਹੀਂ ਹੈਗਾ, ਸਾਫ ਸੁਥਰਾ ਕੰਮ ਆ ਬਾਈ।
ਝੂਠ ਝੂਠ ਦਾ ਵਪਾਰ ਨਹੀਂ ਆਪਣਾ, ਸਾਫ ਸੁਥਰਾ ਕੰਮ ਆ।
ਤੇ ਬਾਕੀ ਤੁਸੀਂ ਆਪਦਾ ਚੋ ਕੇ ਲਿਆ ਸਕਦੇ ਹੋਗੇ ਬਾਈ ਘਰੇ, ਇੱਕ ਡੰਗ ਚੋਲੋ, ਦੋ ਚੋਲੋ, ਹਾਂ ਹਾਂ, ਤਸੱਲੀ ਕਰਕੇ ਆਪਦਾ ਲੈ ਜਾਓ ਬਾਈ।
ਕਹੇ ਮਰਜੀ ਤਸੱਲੀ ਕਰਕੇ ਲਿਆਓ।
ਠੀਕ ਆ ਬਾਈ।